ਕਿੱਦਾਂ?
ਐਦਾਂ ਚਾਂਬਲਦੀ ਆ।
ਕੌਣ?
ਤੂੰ।
ਕਿੱਦਾਂ ਚਾਂਬਲਦੀ ਆ?
ਜਿੱਦਾਂ ਬਾਂਦਰੀ ਚਾਂਬਲਦੀ ਹੁੰਦੀ।
ਮੈਂ?
ਹੂੰ। ਚਾਂਬਲਦੀ ਬੜੀ ਕਿਆ ਤੂੰ ਇਹ ਮੈਂ ਕਿਆ ਬਣਾਉਣ ਡਈ ਐਵੇਂ ਖਾਣ।
ਹੁਣ ਤਾਂ ਮੈਂ ਆ ਕੇ ਕੁਛ ਬੋਲੀ ਵੀ ਨਹੀਂ, ਬੈਠੀ ਆ।
ਉਹ ਬਸ। ਅੱਜ ਮੀਂਹ ਨੇ ਮੀਂਹ ਪੈ ਗਿਆ। ਸਾਡੇ ਪੈ ਜਾਏ ਤਾਂ ਚੰਗਾ ਹੀ ਹੈ। ਪਾਣੀ ਲਾਉਣਾ ਛੁੱਟਾਂਗੇ, ਨਹੀਂ ਛਲੀਆਂ ਨੂੰ ਪਾਣੀ ਲਾਉਣਾ ਪੈਣਾ।
ਭਾਪਾ ਜੀ, ਤੁਹਾਡੀ ਵਾਰੀ ਵੀ ਗਰਮੀ ਅੱਧੇ ਪੈਂਦੀ ਸੀ ਜਦੋਂ ਤੁਸੀਂ ਛੋਟੇ ਛੋਟੇ ਸੀ?
ਨਹੀਂ, ਇਹਦੇ ਨਾਲੋਂ ਵੀ ਜ਼ਿਆਦਾ।
ਨਾ ਬਸ ਕਰੋ।
ਇਹਦੇ ਨਾਲੋਂ ਵੀ ਜ਼ਿਆਦਾ ਪੈਂਦੀ ਸੀ। ਫੱਗਣ ਮਹੀਨੇ 'ਚ ਗਰਮੀ ਸ਼ੁਰੂ ਹੋ ਜਾਂਦੀ ਸੀ। ਜੇਠ, ਹਾੜ, ਫੱਗਣ।
ਇੱਦਾਂ ਮੈਨੂੰ ਉੱਦਾਂ ਬਾਰਾਂ ਮਹੀਨਿਆਂ ਦੇ ਦੇਸੀ ਦੇ ਨਾਂ ਪਤਾ ਹੈ।
ਪਹਿਲਾ ਮਹੀਨਾ ਚੇਤ।
ਉਹ ਮੈਨੂੰ ਪਤਾ, ਚੇਤ, ਵਿਸਾਖ, ਜੇਠ, ਹਾੜ।
ਨਹੀਂ ਨਹੀਂ ਨਹੀਂ, ਗਲਤ ਗਲਤ।
ਹੂੰ।
ਚੇਤ, ਵਿਸਾਖ,
ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਜੇਠ, ਹਾੜ, ਸਾਉਣ, ਭਾਦੋਂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਇਹੀ ਆ।
ਹਾਂ।
ਮੈਨੂੰ ਆਉਂਦਾ ਹੀ ਆ ਬਾਰਾਂ ਮਹੀਨਿਆਂ ਦੇ ਨਾਂ ਦੇਸੀ। ਜੇ ਮੈਂ ਦਾਦੇ ਪੜਦਾਦਿਆਂ ਦੇ ਸੱਤਾਂ ਪੁਸ਼ਤਾਂ ਤੱਕ ਨਾਂ ਚੇ ਚੇਤੇ ਕਰ ਸਕਦੀ ਹਾਂ, ਦੇਸੀ ਮਹੀਨਿਆਂ ਦੇ ਨਾਮਾਂ ਨੂੰ ਕੀ ਹੈ।
ਚਲੋ ਵਧੀਆ।
ਜਿੱਦਾਂ ਤੁਹਾਡਾ ਨਾਮ ਸਵਰਨ ਸਿੰਘ, ਦਾਦੀ ਦਾ ਨਾਮ ਜੀਣੀ।
ਆਹੋ।
ਤੁਹਾਡੇ ਡੈਡੀ ਦਾ ਨਾਮ ਚੰਨਣ ਸਿੰਘ।
ਆਹੋ।
ਮੰਮੀ ਦਾ ਨਾਂ ਭਾਗਵੰਤੀ।
ਆਹੋ।
ਉਹਨਾਂ ਦੇ ਬਾਪ ਦਾ ਨਾਂ ਰਾਮ ਸਿੰਘ।
ਆਹੋ।
ਉਹਨਾਂ ਦੀ ਘਰ ਵਾਲੀ ਦਾ ਨਾਂ ਬਿਸ਼ਨੀ।
ਉਹ ਨਹੀਂ ਮੈਂ ਮੈਨੂੰ
ਉਹਨਾਂ ਦੇ ਫਾਦਰ ਦਾ ਨਾਂ, ਡੈਡੀ ਦਾ ਨਾਂ ਜੈਦਾ।
ਮੈਨੂੰ ਨਹੀਂ।
ਜੈਦੇ ਦੀ ਘਰ ਵਾਲੀ ਰੂੜੀ। ਉਹਨਾਂ ਦੇ ਬਾਪ ਦਾ ਨਾਂ ਲੋਧਾ। ਲੋਧੇ ਦੀਆਂ ਦੋ ਘਰ ਵਾਲੀਆਂ ਸੀ, ਕਰਤਾਰੀ ਤਾਂ ਪ੍ਰੀਤੋ। ਉਹਦਾ ਤਾਂ ਪੇ ਦਾ ਨਾਂ ਗਾਹਾਂ ਸ਼ਿੰਬਾ, ਤਾਂ ਸ਼ਿੰਬੇ ਦੇ ਆਪਣੇ ਕੋਈ ਔਲਾਦ ਨਹੀਂ ਸੀ, ਉਹਨੇ ਭਰਾ ਦੀ ਔਲਾਦ ਲੈ ਕੇ ਪਾਲੀ ਸੀ। ਆਹੀ ਆ।
ਠੀਕ ਹੈ।
ਇਹ ਜਦੋਂ ਮੈਂ ਤੁਹਾਨੂੰ ਚੇਤਾ, ਮੈਂ ਜਦੋਂ ਅੱਗੇ ਤੁਹਾਡੇ ਤੋਂ ਪੁੱਛਿਆ ਸੀ, ਤੁਸੀਂ ਮੈਨੂੰ ਸਾਰਾ ਇਹ ਸੁਣਾਇਆ ਸੀ, ਮੈਂ ਉਸ ਵੇਲੇ ਦਾ ਚੇਤਾ ਰੱਖਿਆ ਆ।